ਜੀਤ ਸਿੰਘ ਜੀ, ਜਦੋਂ ਤੁਸੀਂ ਇੱਥੇ ਆਏ ਹੋ, ਤੁਹਾਡੀ ਕੀ ਸਮੱਸਿਆ ਸੀ?
ਪੋਲੀਓ ਸੀ ਜੀ ਅੰਕਲ। ਮੇਰਾ ਇੱਕ ਸਾਈਡ ਪੂਰੀ ਸਹੀ ਤਰ੍ਹਾਂ ਕੰਮ ਨਹੀਂ ਕਰਦੀ।
ਇੱਕ ਸਾਈਡ ਦਾ?
Right side.
Right side ਦਾ?
ਹਾਂਜੀ।
ਪੋਲੀਓ ਸੀਗਾ।
ਹਾਂਜੀ।
ਇਹਨਾਂ ਦੀ ਬਾਂਹ ਕਮਜ਼ੋਰ ਸੀ ਤੇ ਪੈਰ ਇਹਨਾਂ ਦਾ ਜ਼ਮੀਨ ਤੋਂ ਉੱਚਾ ਰਹਿੰਦਾ ਸੀ। ਬਿਲਕੁਲ ਸਿੱਧਾ ਖੜੇ ਹੋ ਕੇ ਦਿਖਾ ਦਿਓ। ਤੇ ਹੁਣ ਕਿਵੇਂ ਆਏ?
ਹੁਣ ਅੰਕਲ ਅੱਡੀ ਲੱਗ ਜਾਂਦੀ, ਪੈਰ ਲੱਗ ਜਾਂਦਾ ਤੇ ਕਾਫੀ ਫਰਕ ਹੈ।
ਕਾਫੀ ਫਰਕ।
ਅੱਗੇ ਨਾਲੋਂ ਕਾਫੀ ਰਿਲੈਕਸਡ ਹੈ।
ਇਹਦਾ ਪੈਰ ਥੱਲੇ ਲੱਗਣ ਲੱਗ ਪਿਆ ਹੈ। ਇਹ ਨੁਕਸ ਇਹਨੂੰ ਜਮਾਂਦਰੂ ਸੀ। ਸਾਹਮਣੇ ਸਤਪਾਲ ਜੀ ਨੇ ਜੀ, ਹੱਥ ਖੜਾ ਕਰੋ ਜੀ ਸਤਪਾਲ ਜੀ। ਇਹ ਹਾਰਟ ਦੀ ਸਮੱਸਿਆ ਲੈ ਕੇ ਸਾਡੇ ਕੋਲ ਆਏ ਨੇ ਤੇ ਸਾਨੂੰ ਉਮੀਦ ਹੈ ਬੜੀ ਜਲਦੀ ਠੀਕ ਹੋ ਜਾਣੇ ਨੇ। ਹਾਂਜੀ, ਤੁਹਾਨੂੰ ਲੱਗਦਾ ਹੈ ਵੀ ਠੀਕ ਹੋ ਜਾਓਗੇ? ਠੀਕ ਹੈ। ਪਿੱਛੇ ਸੁਰਿੰਦਰਪਾਲ ਜੀ ਬੈਠੇ ਨੇ, ਹੱਥ ਖੜਾ ਕਰਨਗੇ। ਇਹ ਵੀ ਹਾਰਟ ਦੀ ਸਮੱਸਿਆ ਲੈ ਕੇ ਸਾਡੇ ਕੋਲੇ ਆਏ ਨੇ, ਇਹ ਵੀ ਜ਼ਰੂਰ ਠੀਕ ਹੋਣਗੇ। ਇਹਨਾਂ ਦੇ ਪਿੱਛੇ ਤੀਰਥ ਜੀ ਬੈਠੇ ਨੇ ਜੀਰਾ ਤੋਂ। ਇਹ ਨੱਕ ਬੰਦ ਦੀ ਸਮੱਸਿਆ ਲੈ ਕੇ ਆਏ ਸੀ, ਰੇਸ਼ਾ ਬਲਗਮ ਇਹਨਾਂ ਨੂੰ ਕਾਫੀ ਸੀਗਾ। ਹਾਂਜੀ, ਫਰਕ ਪਿਆ ਹੈ? ਪੂਰਾ ਹੱਥ ਖੜਾ ਕਰੋ ਜੇ ਪਿਆ ਤਾਂ। ਉਸ ਤੋਂ ਪਿੱਛੇ ਨਿਸ਼ਾਨ ਸਿੰਘ ਬੈਠੇ ਨੇ, ਇਹਨਾਂ ਦਾ ਬੇਟਾ ਇਹ ਸਾਹਮਣੇ ਬੈਠਾ ਹੱਥ ਖੜਾ ਕਰ ਰਿਹਾ ਹੈ। ਇਹ ਬਚਪਨ ਤੋਂ ਸੁਣ ਨਹੀਂ ਸਕਦਾ ਤੇ ਬੋਲ ਨਹੀਂ ਸਕਦਾ ਔਰ ਇਹ ਵੀ ਇਸੇ ਉਮੀਦ ਨਾਲ ਇੱਥੇ ਆਏ ਨੇ ਕਿ ਇਹ ਜ਼ਰੂਰ ਠੀਕ ਹੋਵੇਗਾ। ਮਦਨ ਜੀ ਬੈਠੇ ਨੇ, ਹੱਥ ਖੜਾ ਕਰ ਰਹੇ ਨੇ। ਇਹ ਵੀ ਜੀਰੇ ਤੋਂ ਆਏ ਨੇ, ਇਹ ਵੀ ਹਾਰਟ ਦੀ ਸਮੱਸਿਆ ਲੈ ਕੇ ਆਏ ਨੇ, ਇਹ ਵੀ ਠੀਕ ਹੋਣਗੇ। ਲਗਭਗ ਜਿੰਨੇ ਵੀ ਸਾਡੇ ਕੋਲੇ ਇਹ ਭੈਣ ਭਰਾ ਬੈਠੇ ਨੇ, ਕਿਸੇ ਨੂੰ ਗੋਡਿਆਂ ਦੀ ਸਮੱਸਿਆ ਹੈ, ਕਿਸੇ ਨੂੰ ਮੋਢਿਆਂ ਦੀ ਸਮੱਸਿਆ ਹੈ, ਕਿਸੇ ਨੂੰ ਸਰਵਾਈਕਲ ਦੀ ਹੈ, ਕਿਸੇ ਨੂੰ ਥਾਇਰਾਇਡ ਦੀ ਹੈ। ਇਹ ਸਾਰੇ ਹੀ ਤੰਦਰੁਸਤੀ ਵੱਲ ਵਧ ਰਹੇ ਨੇ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸਾਡੀ ਕਲਾਸ ਬੱਸ ਦੀਆਂ ਸਵਾਰੀਆਂ ਵਰਗੀ ਹੈ ਜੀ। ਇਸ ਅੱਡੇ ਤੋਂ ਜਿਹੜੇ ਚੜ੍ਹੇ, ਅੱਗੇ ਤੰਦਰੁਸਤੀ ਦਾ ਅੱਡਾ ਆ ਗਿਆ, ਉੱਥੇ ਉਤਰ ਜਾਣਾ, ਉੱਥੋਂ ਨਵੇਂ ਚੜ੍ਹ ਜਾਣੇ ਨੇ, ਉਹਨਾਂ ਚੋਂ ਕੁਝ ਫਿਰ ਅਗਲੇ ਅੱਡੇ ਤੇ ਉਤਰ ਜਾਣੇ ਨੇ। ਸਾਡੀ ਕਲਾਸ ਬਦਲਦੀ ਰਹਿੰਦੀ ਹੈ। ਜਿਹੜੇ ਪੁਰਾਣੇ ਸਾਧਕ ਠੀਕ ਹੁੰਦੇ ਨੇ, ਜਿਹੜੇ ਯੋਗ ਕਰਕੇ ਤੰਦਰੁਸਤੀ ਹਾਸਲ ਕਰਦੇ ਨੇ, ਉਹਨਾਂ ਨਾਲ ਤੁਹਾਨੂੰ ਅਸੀਂ ਰੂਬਰੂ ਕਰਾਉਂਦੇ ਰਹਿੰਦੇ ਹਾਂ, ਅੱਗੇ ਤੋਂ ਵੀ ਕਰਵਾਉਂਦੇ ਰਵਾਂਗੇ।